ਅੱਜ ਆਪਾਂ ਆਏ ਆ ਬਈ ਮੋਗੇ। ਸਿਸਟਮ ਸੀ ਇਹਦੇ ਪਰਸੋਂ ਚੌਥੇ ਦੀ ਪ੍ਰੋਬਲਮ ਆ ਰਹੀ ਹੈ ਵੀ ਪੂਰਾ ਇੱਕ ਫੇਸ ਨਹੀਂ ਪਹੁੰਚ ਰਿਹਾ ਹੈਗਾ ਉੱਪਰ। ਵੀ ਫੇਸ ਆ ਨਹੀਂ ਰਹੇ ਪੂਰੇ ਤਿੰਨੇ ਫੇਸ। ਸਿਸਟਮ ਇਹ ਬਹੁਤ ਵੱਡਾ ਲੱਗਾ, ਇਹ ਹਸਪੀਟਲ ਦੇ ਵਿੱਚ ਲੱਗਾ ਸਿਸਟਮ। ਇਹ ਤਾਂ ਹੁਣ ਚੈੱਕ ਕਰਦੇ ਆ।
ਠੀਕ ਹੈ।
7.5 ਤੇ ਲਾ ਦਿਓ ਜੀ। ਹਾਂ ਬਈ, ਥਿੰਬਲ ਲਾਈ ਸੀ ਕਿਸੇ ਭਰਾ ਦੀ ਤੇ ਆ ਵਿੱਚੋਂ ਹੀ ਮਾੜੇ ਨਾਲ ਖਿੱਚੇ ਤੋਂ ਨਿਕਲ ਗਈ ਇਹਦੀ ਤਾਰ। ਤਾਂ ਇਨਵਰਟਰ ਨਹੀਂ ਚੱਲਦਾ ਸੀਗਾ। ਇਹ ਤਾਰ ਦੇ ਵਿੱਚ ਜੋੜ ਵੀ ਮੇਰੇ ਭਰਾ ਸੋਲਰ ਵਾਲੇ ਨੇ ਕਾਫੀ ਪਾਏ ਹੋਏ ਆ ਤੇ ਆਪਣੇ ਕੋਲ ਕੰਪਲੇਂਟ ਆਈ ਸੀਗੀ। ਹੁਣ ਇਹਨੂੰ ਥਿੰਬਲ ਲਾਉਣੇ ਆ ਤੇ ਚੈੱਕ ਕਰਦੇ ਆ।
3
ਆ ਵੀ ਆਪਾਂ ਜੋੜ ਲਾਦਾ, ਟੇਪ ਕਰਤੀ ਆ
3 6
ਤੇ ਤਾਰ ਉਹ ਉਵੇਂ ਕਲੈਂਪਾਂ 'ਚ ਪਾਤੀ ਆਪਾਂ। ਹੁਣ ਆਪਾਂ ਇਨਵਰਟਰ ਜਾ ਕੇ ਚੈੱਕ ਕਰਦੇ ਆ ਕੀ ਬਣਿਆ ਉਹਦਾ, ਚੱਲ ਪਿਆ ਕਿ ਨਹੀਂ, ਕਿ ਅਗਲਾ ਜੋੜ ਹੋਰ ਦੇਖਣਾ ਪਊਗਾ। ਬਈ ਉਹ ਜੋੜ ਲਾਇਆ ਸੀਗਾ ਤੇ ਉਹਦੇ ਨਾਲ ਚੱਲਿਆ ਨਹੀਂ ਹਜੇ। ਹੁਣ ਉਹ ਅਗਲਾ ਜੋੜ ਦੇਣੇ ਆ, ਕੀ ਹੈ ਕਿੱਥੇ ਲੱਭਦਾ ਜੋੜ ਫੇਰ ਦੇਣੇ ਜੋੜ। ਉਹਦੇ 'ਚ ਵੀ ਪ੍ਰੋਬਲਮ ਸੀਗੀ, ਉਹ ਤਾਂ ਵੈਸੇ ਹੀ ਖਿੱਚਿਆ ਗਿਆ ਸੀ ਮਾੜੇ ਜਿਹੇ ਨਾਲ। ਜੋੜ ਤਾਰ ਦੇ ਵਿੱਚ ਹੈ ਹੀ ਬਾਹਲੇ, ਦੋ ਜੋੜ ਤਾਂ ਚੈੱਕ ਕਰ ਲਏ ਆ, ਹੁਣ ਤੀਜਾ ਹੋਰ ਕੋਈ ਦੇਣੇ ਜੋੜ। ਆਹ ਦੇਖੋ ਵੀ ਇਸੇ ਫੇਸ ਉੱਤੇ ਜਿਹੜਾ ਨੀਲਾ ਫੇਸ ਆ ਉਹਦੇ ਵਿੱਚ ਇੱਥੇ ਸਹੀ ਵੋਲਟੇਜ ਆ ਰਹੇ ਆ, ਜਿਹੜੀ ਆਪਾਂ ਯਾਨੀ ਕਿ ਲਾ ਕੇ ਪੂਰੀ ਚੈੱਕ ਕਰ ਲਈ ਆ। ਹੁਣ ਤਾਂ ਉੱਪਰ ਦੂਜਾ ਬਾਈ ਗਿਆ, ਉਹਨੂੰ ਮੈਂ ਕਿਹਾ ਵੀ ਤੁਸੀਂ ਚੈੱਕ ਕਰੋ ਮਾੜਾ ਜਿਹਾ ਇਨਵਰਟਰ ਨੂੰ, ਤੇ ਹੁਣ ਚੈੱਕ ਕਰਦਾ। ਫਿਰ ਜੇ ਉਹਦੇ 'ਚ ਹੋਇਆ ਕੋਈ ਤਾਂ ਵੀ ਇਹ 'ਚ ਵੀ ਆਉਂਦੇ ਆ ਪੂਰੇ ਵੋਲਟੇਜ ਆ, ਇਹਦੇ 'ਚ ਵੀ ਆਉਂਦੇ ਆ। ਹੁਣ ਇਹ ਦੂਜਾ ਜੋੜ ਵੀ ਕੋਈ ਨਹੀਂਗਾ, 230 30 ਵੋਲਟੇਜ ਆ ਗਏ ਆ। ਇਹ ਦੂਆ ਕੋਈ ਵੀ ਜੋੜ ਹੈ ਨਹੀਂ, ਸਾਰੀ ਤਾਰ ਯਾਨੀ ਕਿ ਪਿੱਛੇ ਜੋੜ ਰਹਿ ਗਏ ਸਾਰੇ। ਬਾਕੀ ਦੇਖਦੇ ਹਾਂ, ਉੱਪਰੋਂ ਬਾਈ ਫੋਨ ਕਰਕੇ ਦੱਸਦਾ ਵੀ ਚੱਲ ਪਿਆ ਜਾਂ ਨਹੀਂ ਚੱਲਿਆ, ਜਾਂ ਵੋਲਟੇਜ ਪੂਰੀ ਆਉਂਦੀ ਜਾਂ ਨਹੀਂ ਆਉਂਦੀ, ਫੇਰ ਅੱਗੇ ਦਾ ਦੇਖਦੇ ਹਾਂ। ਹਲੇ ਵੀ ਚੱਲ ਪਿਆ ਪ੍ਰੋਜੈਕਟ, ਹਰੀ ਲਾਈਟ ਚਲਾਤੀ ਆਪਾਂ। ਜਿਹੜਾ ਫਾਲਟ ਸੀਗਾ ਉਹ ਤੁਹਾਨੂੰ ਪਹਿਲਾਂ ਵੀ ਆਪਾਂ ਦਿਖਾਤਾ, ਆਪਾਂ ਫੇਰ ਦਿਖਾ ਦਿੰਨੇ ਆ ਜੀ। ਉਹ ਆ ਤਾਰ ਦੀ ਪਈ ਜਿਹੜੀ ਆਪਾਂ ਵੀ ਆਹ ਚੀਜ਼ ਦੇਖੋ ਜੀ, ਇਹਦੇ ਵਿੱਚੋਂ ਤਾਰ ਵੀ ਉਹ ਵੈਸੇ ਹੀ ਖਤਮ ਹੋ ਗਈ ਸੀ ਜੀ।
ਇਹਦੇ ਵਿੱਚ ਹੈ ਹੀ ਕੁਛ ਨਹੀਂ ਗਾ ਜੀ, ਉਹਦੇ ਕਰਕੇ ਪ੍ਰੋਬਲਮ ਆਈ ਸੀਗੀ। ਇਹ ਪ੍ਰੋਜੈਕਟ ਸੀਗਾ ਮੋਗੇ। ਮੋਗਾ ਇੱਕ ਹਸਪੀਟਲ ਹੈ ਜੀ, ਇੱਥੇ ਬਹੁਤ ਪੁਰਾਣਾ ਪ੍ਰੋਜੈਕਟ ਲੱਗਾ। ਇਹ ਜਦੋਂ ਅਸੀਂ ਕੰਮ ਚਲਾਉਂਦੇ ਚਲਾਉਂਦੇ ਸੀ, ਉਦੋਂ ਦਾ ਪ੍ਰੋਜੈਕਟ ਲੱਗਾ ਹੋਇਆ ਜੀ ਇੱਥੇ। ਇਹਨਾਂ ਨੇ ਉਦੋਂ ਹਸਪਤਾਲ ਦੇ ਉੱਪਰ ਵੀ ਤਿੰਨ ਚਾਰ ਮੰਜ਼ਲਾਂ ਪਾ ਲਈਆਂ ਤੇ ਬਹੁਤ ਸੋਹਣਾ ਪ੍ਰੋਜੈਕਟ ਲਵਾਇਆ ਹੋਇਆ ਜੀ ਇਹਨਾਂ ਦਾ। ਪਹਿਲਾਂ ਆਫ ਗ੍ਰਿਡ ਸੀ, 90 ਬੈਟਰੀਆਂ ਲੱਗੀਆਂ ਸੀ ਇੱਥੇ, ਸਾਰਿਆਂ ਤੋਂ ਵੱਧ, ਜਿਹੜਾ ਮੇਰੇ ਕੈਰੀਅਰ ਦੇ ਵਿੱਚ ਜਿੰਨਾ ਟਾਈਮ ਮੈਨੂੰ ਕੰਮ ਕਰਦੇ ਨੂੰ ਹੋ ਗਿਆ, ਸਾਰਿਆਂ ਤੋਂ ਵੱਧ 90 ਬੈਟਰੀਆਂ। ਮੈਂ ਕੋਸ਼ਿਸ਼ ਕਰਦਾ ਬੈਟਰੀਆਂ ਦੀ ਵੀ ਇੱਕ ਵੀਡੀਓ ਵਿੱਚ ਐਡ ਕਰਨ ਦੀ, ਵੀ ਇੱਥੇ ਆਫ ਗ੍ਰਿਡ ਦਾ ਪਹਿਲਾਂ ਸਿਸਟਮ ਲੱਗੇ 90 ਬੈਟਰੀਆਂ ਦੇ ਨਾਲ। ਹੁਣ ਅਸੀਂ ਇੱਥੋਂ ਚੱਲਣ ਲੱਗੇ ਹਾਂ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਸਾਡਾ ਕੰਮ ਇੰਸਟਾਲੇਸ਼ਨ ਦਾ ਜੀ, ਅਸੀਂ ਫਿਟਿੰਗ ਕਰਦੇ ਹਾਂ। ਜੇ ਕਿਸੇ ਵੀ ਕਿਸਮ ਦੀ ਕੋਈ ਕੰਪਲੇਂਟ ਹੈ, ਅਸੀਂ ਪੂਰੀ ਤਸੱਲੀ ਕਰਾਵਾਂਗੇ ਵੀ ਜੇ ਇਨਵਰਟਰ 'ਚ ਫਾਲਟ ਆ ਜਾਂ ਕਈ ਵਾਰੀ ਤਾਰਾਂ 'ਚ ਜਾਂ ਪ੍ਰੋਪਰ ਨਹੀਂ ਲਾਈਟ ਯੂਨਿਟ ਬਣਾਉਂਦਾ ਹੁੰਦਾ ਪ੍ਰੋਜੈਕਟ, ਤੇ 80-90% ਆਪਾਂ ਫੋਨ ਤੇ ਵੀ ਹੱਲ ਦੱਸ ਦਈਦਾ ਭਰਾਵਾਂ ਨੂੰ ਵੀ ਜੇ ਕਿਸੇ ਨੂੰ ਪ੍ਰੋਬਲਮ ਹੋਵੇ। ਜਾਣ ਦੀ ਕੋਈ ਬਾਹਲਾ ਨਹੀਂ ਅਸੀਂ ਕੀਤਾ ਹੈਗਾ। ਧੰਨਵਾਦ ਜੀ। ਆਹ ਲੱਗੀਆਂ ਜੀ 90 ਬੈਟਰੀਆਂ। ਆਹ ਟੂਟੀ ਰੱਖੀ ਸਪੈਸ਼ਲ ਪਾਣੀ ਪਾਉਣ ਨੂੰ।
ਆਰਓ ਦਾ ਪਾਣੀ ਆਉਂਦਾ ਇੱਥੇ।
ਇੱਥੇ ਸਪੈਸ਼ਲ ਆਰਓ ਦਾ ਪਾਣੀ ਆਉਂਦਾ ਬਾਈ ਕਹਿੰਦਾ। ਇਹ ਆਪਣਾ ਸਾਰਿਆਂ ਤੋਂ ਵੱਡਾ ਬੈਟਰੀਆਂ ਵਾਲਾ ਪ੍ਰੋਜੈਕਟ ਸੀਗਾ, ਜਿੱਥੇ ਕਿ ਤਿੰਨ ਇਨਵਰਟਰ ਲੱਗੇ ਸੀ ਆਫ ਗ੍ਰਿਡ ਵਾਲੇ।
ਚਾਰ।
ਚਾਰ।
ਇੱਕ 40 kVA ਦਾ ਥ੍ਰੀ ਫੇਸ।
ਹੁਣ ਕਿੰਨੇ ਆ? ਆਹ ਬੈਟਰੀਆਂ ਚਾਰ ਕਿ ਪੰਜ ਖਰਾਬ ਪਈਆਂ। ਮੈਨੂੰ ਲੱਗਦਾ ਐਕਸਾਈਡ ਵਾਲੇ ਵੀ ਇੱਥੇ ਆਉਂਦੇ ਜਾਂਦੇ ਰਹਿੰਦੇ ਹੋਣਗੇ, ਕਿਉਂਕਿ ਇੰਨੀਆਂ ਬੈਟਰੀਆਂ ਦੇ ਵਿੱਚ ਕੋਈ ਹੋ ਹੀ ਜਾਂਦੀ ਹੈ। ਆਹ ਵੱਡਾ ਇਨਵਰਟਰ ਲੱਗਾ ਜੀ। ਉਹ ਤਿੰਨ ਮੇਰੇ ਹੁੰਦੇ ਲਵਾਏ ਸੀਗੇ ਅਪਰੋ ਦੇ, ਤੇ ਇਹਨਾਂ ਦੀ ਇੰਸਟਾਲੇਸ਼ਨ ਆਪਣੀ ਕੀਤੀ ਸੀਗੀ। ਆਹ ਉਦੋਂ ਬਾਅਦ ਚ ਇੱਕ ਲਾਇਆ ਸੀ ਅਸੀਂ, ਪਰ ਉਦੋਂ ਬਦਲ ਕੇ ਇਹਨਾਂ ਨੇ ਅਪਰੋ ਦਾ ਮੰਗਾ ਲਿਆ ਜੀ ਬਾਅਦ ਚ। ਇਹ ਉਸ ਟਾਈਮ ਦਾ ਵੀ ਜਦੋਂ ਇੱਥੇ ਹਸਪੀਟਲ ਬਣਦਾ ਬਣਦਾ ਸੀਗਾ ਜੀ, ਉਦੋਂ ਦਾ ਸਾਰਾ ਪੈਨਲ ਬੋਰਡ ਦਾ ਮੂੰਹ ਉਦੋਂ ਉਰੇ ਨੂੰ ਸੀਗਾ, ਹੁਣ ਟੇਢਾ ਕਰਤਾ। ਥੋੜ੍ਹੀ ਥੋੜ੍ਹੀ ਸਾਰੀ ਚੇਂਜਸ ਹੋਈ ਵੀ ਹੈ। ਧੰਨਵਾਦ ਜੀ।